ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਿੰਡ ਮਾਨਸਾ ਦੇ ਪਿੰਡ ਸੈਦੇਵਾਲਾ ਸਾਹਿਬ, ਜੋ ਇਤਿਹਾਸਿਕ ਆਪਣਾ ਇੱਕ ਗੁਰਦੁਆਰਾ ਗਾ, ਅਸੀਂ ਅੱਜ ਉੱਥੇ ਪਹੁੰਚੇ ਹਾਂ। ਇੱਥੋਂ ਆਖਿਆ ਜਾਂਦਾ ਗਾ ਵੀ ਇੱਥੇ ਗੁਰੂ ਅਮਰਦਾਸ ਹੋਇਆ, ਜੋ ਆਪਣੇ ਤੀਜੇ ਗੁਰੂ ਹੋਇਆ, ਉਹਨਾਂ ਦਾ ਜੋੜਾ ਸਾਹਿਬ ਇੱਥੇ ਦਰਸ਼ਨ ਆਪਾਂ ਕਰ ਸਕਦੇ ਹਾਂ। ਕਿਸੇ ਵੀ ਸਿੱਖ ਸੰਗਤ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜੇ ਦੇ ਦਰਸ਼ਨ ਕਰਨੇ ਹੋਣ ਤੇ ਪਿੰਡ ਸੈਦੇਵਾਲਾ ਅੰਦਰ ਪੈ ਜਾਂਦਾ ਗਾ। ਤੁਹਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਮਿਲਾ ਦਾਂਗੇ, ਜੋ ਚੌਦ੍ਹਵੀਂ ਪੀੜ੍ਹੀ ਤੋਂ ਉਸ ਜੋੜਾ ਸਾਹਿਬ ਦੇ ਦਰਸ਼ਨ, ਸੇਵਾ ਸੰਭਾਲ ਕਰ ਰਹੇ ਨੇ। ਜੋੜਾ ਸਾਹਿਬ ਪੰਦਰਾਂ ਦਿਨ ਇੱਥੇ ਪਿੰਡ ਸੈਦੇਵਾਲਾ ਤੇ ਪੰਦਰਾਂ ਦਿਨ ਕਿਸੇ ਹੋਰ ਗੁਰਦੁਆਰਾ ਸਾਹਿਬ 'ਚ ਰੱਖਿਆ ਜਾਂਦਾ ਗਾ, ਜਿੱਥੇ ਉਹਨਾਂ ਦਾ ਪਰਿਵਾਰ ਹੈ। ਇੱਥੇ ਵੀ ਉਹਨਾਂ ਦਾ ਪਰਿਵਾਰ ਹੈਗਾ ਗਾ ਪਿੰਡ ਸੈਦੇਵਾਲਾ 'ਚ। ਅਸੀਂ ਤੁਹਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਮਿਲਾਵਾਂਗੇ। ਤੇ ਆਖਿਆ ਜਾਂਦਾ ਗਾ ਵੀ ਕੋਈ ਝੱਲੀ ਰਾਣੀ ਹੋਈ ਆ ਵੀ ਜੋ ਕਾਮਲੀ ਹੋ ਗਈ ਸੀ, ਤੇ ਉਹਨਾਂ ਦੀ ਉਹਨਾਂ ਨੂੰ ਠੀਕ ਕਰਨ ਹੀ, ਜੋ ਦਿਮਾਗੀ ਹਾਲਤ ਉਹਨਾਂ ਦੀ ਠੀਕ ਨਹੀਂ ਸੀ ਕਾਫੀ ਲੰਬੇ ਟਾਈਮ ਤੋਂ, ਤੇ ਉਹਨਾਂ ਨੂੰ ਠੀਕ ਕਰਨ ਲਈ ਬਾਬਾ ਸੱਚਨ ਸਿੰਘ ਸੱਚ ਜੀ ਨੇ ਨੂੰ ਗੁਰੂ ਅਮਰਦਾਸ ਜੀ ਨੂੰ ਆਪਣਾ ਜੋੜਾ ਭੇਟ ਕੀਤਾ ਸੀ। ਉਹਨਾਂ ਦੇ ਤੁਹਾਨੂੰ ਪਰਿਵਾਰ ਨਾਲ ਮਿਲਾਵਾਂਗੇ। ਉਹਨਾਂ ਦਾ ਪਰਿਵਾਰ ਇੱਥੇ ਮੌਜੂਦ ਆ, ਇਸ ਟਾਈਮ ਮੌਜੂਦ ਆ। ਅਸੀਂ ਉਹਨਾਂ ਦੇ ਤੁਹਾਨੂੰ ਪਰਿਵਾਰ ਨਾਲ ਮਿਲਾ ਦਾਂਗੇ, ਜੋ ਅੱਗੇ ਗੱਲਬਾਤ ਆਪਾਂ ਉਹਨਾਂ ਨਾਲ ਕਰਾਂਗੇ। ਇਹ ਬੱਚਾ ਕਹਿੰਦਾ ਵੀ ਸਾਡੀ ਵੀਡੀਓ ਬਣਾ ਦਿਓ, ਆਪਾਂ ਇਹਦੀ ਵੀਡੀਓ ਬਣਾਉਣੇ ਆ। ਤੇ ਇੱਥੋਂ ਦੇ ਇਤਿਹਾਸ ਦੀ ਆਪਾਂ ਗੱਲ ਕਰਾਂਗੇ। ਆਪਾਂ ਪਿੰਡ ਸੈਦੇਵਾਲਾ ਤੇ ਆਪਣੇ ਤੀਜੇ ਗੁਰੂ ਦਾ ਨਾਮ ਪੁੱਛਾਂਗੇ। ਕੀ ਨਾਂ ਆਪਣੇ ਤੀਜੇ ਗੁਰੂ ਦਾ?
ਸ਼੍ਰੀ ਗੁਰੂ ਨਾ ਸ਼੍ਰੀ ਗੁਰੂ ਅਮਰਦਾਸ ਜੀ।
ਤੇ ਕੀ ਇੱਥੋਂ ਦਾ ਇਤਿਹਾਸ ਆ ਵੀ ਤੈਨੂੰ ਮਾੜਾ ਮੋਟਾ ਕੁਝ ਪਤਾ ਇੱਥੋਂ ਦੇ ਇਤਿਹਾਸ ਬਾਰੇ ਵੀ ਕਿਵੇਂ ਕੁਛ?
ਹਾਂ ਜੀ, ਇੱਥੇ ਝੱਲੀ ਰਾਣੀ ਸੀ ਜਿਹੜੀ, ਉਹ ਉਹਨਾਂ ਦੇ ਜੋੜਾ ਸਾਹਿਬ ਲਾਇਆ ਗਿਆ ਸੀ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦਾ ਇਹ ਜੋੜਾ ਹੀ ਬਾਬਾ ਸੱਚਨ ਸੱਚ ਜੀ ਨੇ ਲਾਇਆ ਸੀ।
ਠੀਕ ਆ। ਤੇ ਬਾਬਾ ਸੱਚਨਾ ਸੱਚ ਜੀ ਸੀ ਜੋ, ਉਹ ਇੱਥੋਂ ਕਿੰਨੇ ਟਾਈਮ ਤੋਂ ਵੀ ਉਹਨਾਂ ਦਾ ਇੱਥੇ ਪਰਿਵਾਰ ਹੈਗਾ ਹੁਣ?
ਹਾਂਜੀ। ਹਾਂ ਜੀ, ਹੈਗਾ ਜੀ।
ਤੇ ਕਿਤੇ ਹੋਰ ਵੀ ਲਿਜਾਇਆ ਜਾਂਦਾ ਜੋੜਾ ਪੰਦਰਾਂ ਦਿਨਾਂ ਵਾਸਤੇ?
ਹਾਂ ਜੀ, ਲਿਆਇਆ ਜਾਂਦਾ, ਉਹ ਪਿੰਡ ਦਾ ਨਾਂ ਨਹੀਂ ਪਤਾ ਜੀ ਮੈਨੂੰ।
ਅੱਛਾ, ਨਾਂ ਨੀ- ਲਿਜਾਇਆ ਜਾਂਦਾ ਗਾ।
ਹਾਂਜੀ।
ਤੇ ਇੱਥੇ ਵੀ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ?
ਇੱਥੇ ਹਰ ਤਰ੍ਹਾਂ ਦੀ ਬਿਮਾਰੀਆਂ ਠੀਕ ਹੀ ਹੁੰਦੀਆਂ ਨੇ ਜੀ।
ਠੀਕ ਆ, ਜਿਵੇਂ ਕੋਈ ਦਿਮਾਗੀ ਹਾਲਤ ਕਿਸੇ ਦੀ ਠੀਕ ਨਾ ਹੋਵੇ, ਕਿਸੇ ਨੂੰ ਹਕ ਹਕਲਾ ਹੁੰਦਾ ਹੋਵੇ, ਜਾਂ ਕੋਈ ਵੀ ਕਿਸੇ ਜਾਂ ਜਿਵੇਂ ਵੀ ਕੋਈ ਵਿਸ਼ਵਾਸ ਨਾਲ ਜਿਵੇਂ ਵੀ ਲਾ ਲਾ ਹਨਾ, ਵੀ ਜੇ ਕੋਈ ਆਵੇ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ।
ਮੁੰਡਾ ਕਿਹੜੀ ਕਲਾਸ ਚ ਪੜ੍ਹਦਾ?
ਮੈਂ ਨੌਵੀਂ ਚ ਜੀ।
ਨੌਵੀਂ ਕਲਾਸ ਚ ਪੜ੍ਹਦਾ?
ਹਾਂ ਜੀ।
ਠੀਕ ਆ। ਹੋਰ ਕੋਈ ਕੀ ਸ਼ੌਂਕ ਆ ਤੇਰੇ?
ਮੇਰੇ ਸ਼ੌਂਕ ਜੀ ਫੌਜੀ ਬਣਨਾ ਜੀ।
ਫੌਜੀ ਬਣਨਾ?
ਹਾਂ ਜੀ।
ਉਹਨਾਂ ਦੇ ਜੋ ਉਹਨਾਂ ਦਾ ਬਾਬਾ ਸੱਚਨ ਸਿੰਘ ਸ- ਸੱਚ ਜੀ ਸੀ, ਤੁਹਾਨੂੰ ਉਹਨਾਂ ਦੇ ਪਰਿਵਾਰ ਨਾਲ ਮਿਲਾਉਣੇ ਆ ਵੀ ਉਹਨਾਂ ਦਾ ਪਰਿਵਾਰ ਇਸ ਟਾਈਮ ਇੱਥੇ ਮੌਜੂਦ ਆ। ਅਸੀਂ ਤੁਹਾਨੂੰ ਉਹਨਾਂ ਦੇ ਪਰਿਵਾਰ ਦੇ ਦਰਸ਼ਨ ਵੀ ਕਰਾਉਣੇ ਆ ਵੀ ਜਿਨ੍ਹਾਂ ਨੇ ਆਪਣੇ ਜੋ ਤੀਜੇ ਗੁਰੂ ਹੋਏ ਆ ਉਹਨਾਂ ਦੇ ਜੋੜੇ ਦੀ ਸਾਂਭ ਸੰਭਾਲ ਕੀਤੀ। ਦਿਖਾ ਦੇ ਇੱਧਰ ਫੋਟੋ ਦਿਖਾ ਦੇ ਵੀ ਇਹ ਉਹਨਾਂ ਦੇ ਪਰਿਵਾਰ ਦੀ ਪਹਿਲੀ ਪੀੜ੍ਹੀ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਸ੍ਰੀ ਗੁਰੂ ਅਮਰਦਾਸ ਸ ਜੀ ਨੇ ਆਪਣਾ ਜੋੜੇ ਭੇਟ ਕੀਤੇ ਸੀ, ਦੋ ਜੋੜੇ ਭੇਟ ਕੀਤੇ ਸੀ, ਤੇ ਉਹਨਾਂ ਦੇ ਤੁਹਾਨੂੰ ਪਰਿਵਾਰ ਨਾਲ ਮਿਲਾਉਣੇ ਆ ਇਸ ਟਾਈਮ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਤੇ ਬਾਬਾ ਜੀ, ਇੱਥੋਂ ਦਾ ਇਤਿਹਾਸ ਕੀ ਹੈ ਜੀ? ਤੁਹਾਨੂੰ ਦੱਸਿਆ ਕਹਿੰਦੇ ਆ ਵੀ ਸੁ- ਤੁਸੀਂ ਇਹਨਾਂ ਦੇ ਪਰਿਵਾਰ ਚੋਂ ਵੀ ਕਿਵੇਂ ਤੁਹਾਡਾ ਪ੍ਰੋਸੀ- ਸਾਰਾ ਵੀ ਪ੍ਰੋਸੀਜਰ ਚੱਲਦਾ ਆ ਰਿਹਾ ਹੈਗਾ ਵੀ ਉਸ ਟਾਈਮ ਤੋਂ।
ਇਹ ਜੀ ਸ਼ੁਰੂ ਤੋਂ ਤਾਂ ਚੱਲ ਇਹ ਵੱਡਾ ਵੱਡਾ ਸੇਵਾ ਕਰਦਾ ਸੀ ਤੇ ਉਹਨਾਂ ਨੇ ਫਿਰ ਗੁਰੂ ਅਮਰਦਾਸ ਨੇ ਜੋੜਾ ਸਾਹਿਬ ਖੁਸ਼ ਹੋ ਕੇ ਦਿੱਤੇ ਹਨ ਤੇ ਵਰ ਦਿੱਤੇ ਹਨ ਵੀ ਕੋਈ ਵੀ ਦੁਖੀ ਆਵੇਗਾ ਤੁਹਾਡੇ ਤੋਂ ਬਚੇਗਾ, ਸ਼ਰਧਾ ਭਾਵਨਾ ਨਾਲ।
ਹਾਂਜੀ। ਇੱਥੇ ਕਿਹੜੇ ਕਿਹੜੇ ਵੀ ਇਲਾ- ਇਲਾਜ ਹੁੰਦੇ ਆ ਜੀ, ਵੀ ਕਿਵੇਂ ਬੰਦਾ ਠੀਕ ਹੁੰਦਾ ਜੀ ਇੱਥੇ, ਵੀ ਕੀ ਜੀ ਸਾਰੀ ਕਹਾਣੀ ਸੀ ਉਹ ਮਗਰਲੀ, ਜਿਵੇਂ ਆਪਾਂ ਦੱਸਦੇ ਆ ਵੀ ਉਹ ਕੋਈ ਰਾਣੀ ਕਾਮਲੀ ਹੋਈ ਸੀ, ਉਹ ਸਾਰਾ ਦੱਸ ਦਿਓ ਸੰਗਤ ਨੂੰ ਜੀ।
ਉਹਦੇ 'ਚ ਰਾਣੀ ਵੀ ਰਾਜਾ ਕਾਏ ਦਰਸ਼ਨ ਕਰਨ ਨੂੰ ਸਹਿ ਸਬਾਈ ਗੁਰੂ ਸਾਹਿਬ ਨੇ ਕਹਿ ਤਾ, ਉਹਨੇ ਘੁੰਡ ਕੱਢ ਲਈ ਵੀ ਕਮਲੀ ਨੂੰ ਸੰਗਤ ਨਹੀਂ ਚੰਗੀ ਲੱਗੀ। ਤੇ ਉਹ ਸਹਿ ਸਬਾਈ ਜਦੋਂ ਗੁਰੂ ਸਾਹਿਬ ਨੇ ਕਿਹਾ, ਉਹ ਜੰਗਲਾਂ ਨੂੰ ਤੁਰ ਗਈ ਸੀ। ਉਹ ਤੋਂ ਬਾਅਦ ਇਹ ਬਾਬਾ ਸੱਚਨ ਦਾ ਸੇਵਾ ਕਰਦਾ ਹੁੰਦਾ ਸੀ, ਲੰਗਰ ਦੀ ਲੱਕੜਾਂ ਲੈਣ ਜਾਂਦਾ ਹੁੰਦਾ ਸੀ, ਉਹਨੂੰ ਤੰਗ ਕਰਦੀ ਸੀ। ਤੇ ਉਹ ਤੋਂ ਬਾਅਦ ਉਹਨੇ ਗੁਰੂ ਸਾਹਿਬ ਨੂੰ ਕਿਹਾ ਵੀ ਇਸ ਤਰ੍ਹਾਂ ਉਹ ਰਾਣੀ ਜਿਹੜੀ ਤੋਂ ਤੁਸੀਂ ਬਾਗ ਛੱਡਿਆ ਉਹ ਕਮਲੀ ਹੋਈ, ਉਹ ਮੈਨੂੰ ਬਹੁਤ ਤੰਗ ਕਰਦੀ ਹੈ, ਵੀ ਮੈਂ ਕੱਲ੍ਹ ਨੂੰ ਉੱਧਰ ਨਹੀਂ ਜਾਣਾ। ਤੇ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਹੁਣ ਦੱਸ ਕੇ ਜਾਈਂ, ਕੱਲ੍ਹ ਨੂੰ ਜਾਏਗਾ। ਉਹ ਫਿਰ ਦੂਜੇ ਦਿਨ ਗਿਆ, ਉਹਨੇ ਗੁਰੂ ਸਾਹਿਬ ਵੀ ਮੈਂ ਚੱਲਾਂ ਵਾਂ। ਤੇ ਉਦੋਂ ਫਿਰ ਇਹ ਜੋੜਾ ਸਾਹਿਬ ਦਿੱਤਾ ਸੀ ਵੀ ਜਦੋਂ ਆਵੇਗੀ ਤੇਰੇ ਨੇੜੇ ਉਦੋਂ ਮੱਥੇ ਨਾਲ ਲਾ ਦੇਈਂ। ਇਹ ਫਿਰ ਇਸ ਨੇ ਕੀਤਾ, ਇਹ ਬਾਬੇ ਸੱਚਨ ਦਾਸ ਨੇ ਉਹ ਨੇੜੇ ਆਈ, ਉਹਦੇ ਮੱਥੇ ਨਾਲ ਲਾ ਦੋ, ਠੀਕ ਹੋ ਗਈ। ਉਹ ਤੋਂ ਬਾਅਦ ਉਹ ਬਾਬੇ ਸੱਚਨ ਦਾਸ ਦੇ ਗੁਰੂ ਅਮਰਦਾਸ ਦੇ ਦਰਬਾਰ 'ਤੇ ਆਏ, ਗੁਰੂ ਅਮਰਦਾਸ ਨੇ ਸਹਿ ਸਬਾਈ ਗਏ ਤਾਂ ਵੀ ਜੋੜੀ ਬੜੀ ਫੱਬੀ ਹੈ। ਤੇ ਬਾਬੇ ਸੱਚਨ ਨੇ ਕਿਹਾ ਵੀ ਮਹਾਰਾਜ ਮੈਂ ਤੇ ਬਾਲ ਬੱਚੇ ਵਾਲਾ ਪਹਿਲਾਂ ਵਿਆਹਿਆ ਹੋਇਆ, ਤੁਸੀਂ ਇਹ ਕੀ ਵਾਕ ਛੱਡਤਾ ਹੈ। ਗੁਰੂ ਅਮਰਦਾਸ ਨੇ ਜਿਹੜਾ ਇਹ ਹੁਣ ਛੁੱਟ ਗਿਆ, ਵਾਕ ਇਹ ਤੇ ਮੁੜਦਾ ਨਹੀਂ, ਤੇ ਤੂੰ ਉਹਨੂੰ ਲੈ ਜਾ, ਤੇਰੀ ਸੇਵਾ ਪੂਰੀ ਹੋਈ ਹੈ। ਕੋਈ ਵੀ ਦੁਖੀ ਆਵੇਗਾ ਤੁਹਾਡੇ ਤੇਰੇ ਕੋਲ ਤੇ ਤੇਰੇ ਤੋਂ ਬਚੇਗਾ। ਜਿਹੜਾ ਸ਼ਰਧਾ ਭਾਵਨਾ ਨਾਲ ਆਪਣੀ ਚਰਨ ਧੂੜ ਦਿੰਦੇ ਹਾਂ, ਸ਼ਰਧਾ ਭਾਵਨਾ ਕਰੇ ਉਹ ਠੀਕ ਹੋਵੇਗਾ। ਤੇ ਹੁਣ ਕੋਈ ਵੀ ਕਿਸੇ ਨੂੰ ਦੁੱਖ ਹੋਵੇ ਇੱਥੋਂ ਸ਼ਰਧਾ ਭਾਵਨਾ ਕਰੇ ਠੀਕ ਹੋ ਜਾਂਦਾ। ਕੋਈ ਅਰਦਾਸ ਕਰਾਉਂਦਾ ਇੱਥੇ ਸ਼ਰਧਾ ਭਾਵਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਹਾਂਜੀ।
ਇਹ ਬਾਬਾ ਜੀ ਦੀ ਕਿੰਨਵੀਂ ਪੀੜ੍ਹੀ ਚੱਲ ਰਹੀ ਹੈ ਜੀ ਇੱਥੋਂ ਆਪਾਂ?
ਇਹ ਹੁਣ ਚੌਦ੍ਹਵੀਂ ਪੀੜ੍ਹੀ ਚੱਲ ਰਹੀ ਹੈ, ਅਗਾਂਹ ਪੀੜ੍ਹੀ ਤੋਂ ਪੀੜ੍ਹੀ।
ਹਾਂਜੀ, ਪੀੜ੍ਹੀ ਤੋਂ ਪੀੜ੍ਹੀ ਤੁਸੀਂ ਉਹਨਾਂ ਦਾ ਪਰਿਵਾਰ ਚੋਂ ਆ ਗਏ। ਸੰਗਤ ਜੀ, ਆਪਾਂ ਦਰਸ਼ਨ ਕਰ ਸਕਦੇ ਹਾਂ ਇਸ ਟਾਈਮ ਜਿਨ੍ਹਾਂ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਜੋੜਾ ਸਾਹਿਬ ਭੇਟ ਕੀਤੀ ਸੀ, ਇਹ ਉਹਨਾਂ ਦੇ ਪਰਿਵਾਰ ਚੋਂ ਜੋੜੇ ਦੀ ਸਾਂਭ ਸੰਭਾਲ ਉਸ ਟਾਈਮ ਤੋਂ ਕਰ ਰਹੇ ਨੇ। ਬਹੁਤ ਆਪਣੇ ਲਈ ਵੀ ਮਾਣ ਦੀ ਗੱਲ ਆ ਵੀ ਆਪਾਂ ਦਰਸ਼ਨ ਕਰ ਰਹੇ ਹਾਂ ਗੁਰੂ ਅਮਰਦਾਸ ਸਾਹਿਬ ਜੀ ਦੇ ਜੋੜਾ ਸਾਹਿਬ ਦੇ, ਤੇ ਉਹਨਾਂ ਦੇ ਪਰਿਵਾਰ ਨੂੰ ਜਿਹਨੇ ਗੁਰੂ ਅਮਰਦਾਸ ਸਾਹਿਬ ਜੀ ਨੇ ਖੁਦ ਆਪਣੇ ਹੱਥੀਂ ਭੇਟ ਕੀਤੀ ਸੀ। ਇਹ ਆਪਣੇ ਲਈ ਬਹੁਤ ਭਾਗਾਂ ਵਾਲੀ ਗੱਲ ਆ, ਵੀ ਬਹੁਤ ਵੱਡੀ ਗੱਲ ਆ ਸਿੱਖ ਇਤਿਹਾਸ ਲਈ ਵੀ ਆਪਾਂ ਉਹ ਚੀਜ਼ ਦੇ ਦਰਸ਼ਨ ਕਰ ਰਹੇ ਹਾਂ ਇਸ ਟਾਈਮ ਮੌਜੂਦਾ ਇਤਿਹਾਸ ਦੇ। ਤੇ ਬਾਬਾ ਜੀ, ਹੋਰ ਇੱਥੋਂ ਵੀ ਆਪਣੇ ਉਹ ਕਿਹੜੇ ਕਿਹੜੇ ਹੋਰ, ਬਸ ਇੱਕ ਹੀ ਵੀ ਕਾਮਲ, ਜਿਹਨੂੰ ਕਾਮਲ ਹੋਵੇ ਉਹੀ ਠੀਕ ਹੁੰਦਾ ਜੀ?
ਨਾ ਨਾ ਜੀ, ਕੋਈ ਵੀ ਦੁੱਖ ਹੈ ਉਸ ਤਰ੍ਹਾਂ ਦੇ ਤਿੰਨ ਵਾਰ ਦੇ ਜੇ ਕਮਲ ਹੋ ਜਾਣ, ਹਲਕਾ ਕੁੱਤਾ ਕੱਟ ਜੇ, ਇੱਕ ਗਿਲਟੀਆਂ ਹੀ ਹੋ ਜਾਂਦੀਆਂ, ਗਲ 'ਚ ਹੋ ਜਾਂਦੀਆਂ, ਬੰਦਿਆਂ ਨੂੰ ਪਸ਼ੂਆਂ ਨੂੰ ਵੀ ਹੋ ਜਾਂਦੀਆਂ ਨੇ।
ਹਾਂਜੀ।
ਤੇ ਉਹ ਚਰਨ ਧੂੜ ਕਰੀਏ ਉਹ ਥੋੜ੍ਹੇ ਦਿਨਾਂ 'ਚ ਠੀਕ ਹੋ ਜਾਂਦਾ। ਉਸ ਤਰ੍ਹਾਂ ਕੋਈ ਵੀ ਮਤਲਬ ਕੋਈ ਵੀ ਬਿਮਾਰੀ ਹੈ ਉਹ ਠੀਕ ਹੋ ਜਾਂਦਾ, ਸ਼ਰਧਾ ਭਾਵਨਾ ਨਾਲ ਹੀ ਕਰੇ ਜਿਹੜਾ।
ਹਾਂਜੀ।
ਹਾਂ, ਕੋਈ ਵੀ ਬਿਮਾਰੀ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਸੰਗਤ ਜੀ ਦੱਸ ਹੀ ਦਿੱਤਾ, ਮਾੜੇ ਜਿਹੇ ਦਰਸ਼ਨ ਕਰਵਾ ਦੇ ਸਾਰੇ, ਇੱਧਰ ਕੈਮਰਾ ਮਾਰ ਦੇ ਵੀ ਇੱਥੇ ਹਰੇਕ ਬਿਮਾਰੀ ਦਾ ਹੱਲ ਹੈਗਾ ਗਾ, ਵੀ ਕਿਸੇ ਵੀ ਸਰਦਾ ਭਾਵ ਨਾਲ ਕੋਈ ਵੀ ਆਵੇ ਇੱਥੇ ਜੋੜਾ ਸਾਹਿਬ ਮੱਥੇ ਨੂੰ ਲਗਾਇਆ ਜਾਂਦਾ ਗਾ। ਤੇ ਜੋੜਾ ਸਾਹਿਬ ਦੇ ਦਰਸ਼ਨ ਕਰਵਾ ਦੇ, ਮਾੜਾ ਕੈਮਰੇ 'ਚ ਦਿਖਾ ਦੇ ਜੋੜਾ ਸਾਹਿਬ ਵੀ ਇਹ ਜੋੜਾ ਸਾਹਿਬ ਮੱਥੇ ਨੂੰ ਲੱਗਦਾ ਗਾ, ਵੀ ਵੀ ਜੇ ਕੋਈ ਸਰਦਾ ਭਾਵਨਾ ਨਾਲ ਕੋਈ ਵੀ ਆਵੇ ਤੇ ਬਾਬਾ ਦਾ ਹੱਲ ਹੁੰਦਾ ਗਾ। ਵੀ ਇੱਥੇ ਅਨੇਕਾਂ ਹੀ ਰੋਗ ਕੱਟੇ ਗਏ। ਇੱਕ ਝੱਲੀ ਰਾਣੀ ਸੀ ਜਿਹੜੀ ਕਾਮਲੀ ਹੋ ਗਈ ਸੀ, ਜੋ ਬਾਬਾ ਸਚਨ ਦੇ ਸਚਨ ਸਿੰਘ ਸੱਚ ਜੀ ਸਨ, ਉਹਨਾਂ ਨੂੰ ਨਾ ਝੱਲੀ ਰਾਣੀ ਜੋ ਜੰਗਲਾਂ 'ਚ ਜਾਂਦੇ ਉਹਨਾਂ ਨੂੰ ਕੁੱਟਦੀ ਮਾਰਦੀ। ਇੱਕ ਦਿਨ ਲਹੂ ਲੁਹਾਨ ਹੋਏ ਬਾਬਾ ਸਚਨ ਸੱਚ ਜੀ ਗੁਰੂ ਅਮਰਦਾਸ ਕੋਲ ਆਏ ਤੇ ਉਹਨਾਂ ਨੂੰ ਕਹਿਣ ਲੱਗੇ ਵੀ ਮਹਾਰਾਜ ਜੀ, ਵੀ ਮੈਨੂੰ ਝੱਲੀ ਰਾਣੀ ਨੇ ਬਹੁਤ ਕੁੱਟਿਆ, ਲਹੂ ਲੁਹਾਨ ਕਰਤਾ, ਵੀ ਮੈਥੋਂ ਮੈਂ ਵੀ ਵੀ ਹੁਣ ਮੈਂ ਲੱਕੜਾਂ ਲੈਣ ਨਹੀਂ ਜਾਂਦਾ। ਫਿਰ ਗੁਰੂ ਅਮਰਦਾਸ ਸਾਹਿਬ ਜੀ ਨੇ ਉਹਨਾਂ ਨੂੰ ਆਪਣਾ ਜੋੜਾ ਭੇਟ ਕੀਤਾ ਵੀ ਤੁਸੀਂ ਲੈ ਕੇ ਆਓ, ਮੇਰੇ ਕੋਲ ਲੈ ਕੇ ਵੀ ਆਪਾਂ ਉਹਦੇ ਉਹਨਾਂ ਨੂੰ ਆਪਾਂ ਠੀਕ ਕਰਾਂਗੇ। ਫਿਰ ਗੁਰੂ ਅਮਰਦਾਸ ਜੀ ਨੇ ਬਾਬਾ ਸਚਨ ਸਿੰਘ ਸੱਚ ਜੀ ਨੂੰ ਆਪਣਾ ਜੋੜਾ ਭੇਟ ਕੀਤਾ ਤੇ ਉਹਨਾਂ ਦੇ ਜੋੜਾ ਝੱਲੀ ਰਾਣੀ ਨੂੰ ਮੱਥੇ ਨੂੰ ਛੁਹਾਇਆ ਗਿਆ ਤੇ ਉਹ ਝੱਲੀ ਰਾਣੀ ਠੀਕ ਹੋ ਗਈ। ਤੇ ਇੱਥੋਂ ਦਾ ਇਤਿਹਾਸ ਇਹੀ ਆ ਵੀ ਜੋੜਾ ਮੱਥੇ ਨੂੰ ਛੁਹਾਇਆ ਜਾਂਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਵੀ ਇੱਧਰ ਲੰਗਰ ਹਾਲ ਦੀ ਸੇਵਾ ਚੱਲ ਰਹੀ ਆ, ਵੀ ਤੁਹਾਨੂੰ ਪਤਾ ਸੀ ਵੀ ਆਪਾਂ ਪਹੁੰਚੇ ਆ। ਤੇ ਇੱਧਰ ਆਪਣਾ ਇੱਧਰ ਲੰਗਰ ਹਾਲ ਆ ਗਿਆ। ਸਾਰਾ ਦਿਖਾ ਦੇ ਇੱਕ ਵਾਰੀ, ਘੁਮਾ ਕੇ ਦਿਖਾ ਦੇ ਵੀ ਸਾਰਾ, ਵੀ ਇੱਥੇ ਗੁਰੂ ਘਰ ਦੀ ਲੋਕੇਸ਼ਨ ਦੱਸ ਦੇ ਵੀ ਸਾਰੀ, ਵੀ ਜੇ ਕਿਸੇ ਨੇ ਵੀ ਆਉਣਾ ਹੋਵੇ ਤੇ ਸੌਖਾ ਆਇਆ ਜਾਂਦਾ ਗਾ। ਤੇ ਇੱਥੇ ਸਾਡੇ ਕੋਲੇ ਸਕੂਲ ਵਾਲੇ ਬੱਚੇ ਵੀ ਆਏ, ਆਪਾਂ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਇਤਿਹਾਸ ਲੈਂਦੇ ਆ ਤੇ ਇਹ ਵੀ ਇਹ ਵੀ ਆਪਾਂ ਨੂੰ ਦੱਸਣਗੇ। ਮਾੜਾ ਜਿਹਾ ਕੈਮਰਾਮੈਨ ਇੱਧਰ ਕਰ ਦੇ ਬਾਈ ਕੈਮਰਾ। ਆਪਣੇ ਤੀਜੇ ਗੁਰੂ ਕੌਣ ਸੀ?
ਸ਼੍ਰੀ ਗੁਰੂ ਅਮਰਦਾਸ ਜੀ।
ਉਹਨਾਂ ਦਾ ਮਾੜਾ ਜਿਹਾ ਇਤਿਹਾਸ ਦੱਸ ਦੇ ਸੰਗਤ ਨੂੰ।
ਇਹ ਬਾਬਾ ਸੱਚਨ ਸੱਚ ਜੀ ਮੈਂ ਕਿ ਵਰ ਦਿੱਤਾ ਸੀ, ਮਤਲਬ ਕਿ ਦਰਬਾਰ ਸਾਹਿਬ ਦੇ ਵਿੱਚ ਹਾਂ ਸ਼ਿੰਗਾਰ ਕਰਕੇ ਨਹੀਂ ਆਉਣਾ।
ਹਾਂਜੀ ਹਾਂਜੀ।
ਉਹ ਹਾਂ ਸ਼ਿੰਗਾਰ ਕਰਕੇ ਆਈ ਸੀ।
ਹਾਂਜੀ।
ਅਤੇ ਉਹ ਨਾ ਇੱਕ ਰਾਣੀ ਸੀ, ਉਹ ਦਰਬਾਰ ਸਾਹਿਬ 'ਚ ਆ ਗਈ ਹਾਂ ਸ਼ਿੰਗਾਰ ਕਰਕੇ।
ਹਾਂਜੀ।
ਅਤੇ ਉਹ ਦਰਬਾਰ ਸਾਹਿਬ ਜਦੋਂ ਆਈ, ਉਹ ਉਹਨੂੰ ਝੱਲ ਪੈ ਗਈ। ਅਤੇ ਜਦੋਂ ਝੱਲ ਪੈ ਗਈ, ਫਿਰ ਉਹਨੂੰ ਨਾ ਮਤਲਬ ਕਿ ਪਾਗਲ ਹੋ ਗਈ।
ਹਾਂਜੀ।
ਅਤੇ ਜਦੋਂ ਪਾਗਲ ਹੋ ਗਈ ਨਾ, ਉਦੋਂ ਕੀ ਹੋਇਆ, ਉਦੋਂ ਭੱਜ ਗਈ, ਮਤਲਬ ਕਿ ਲੱਕੜਾਂ ਜਿੱਥੇ ਆਪਾਂ ਕਹਿ ਦਿੰਦੇ ਹਾਂ ਜੰਗਲਾਂ ਵਿੱਚ, ਜੰਗਲਾਂ ਵਿੱਚ ਭੱਜ ਗਈ।
ਹਾਂਜੀ ਹਾਂਜੀ। ਜੰਗਲਾਂ ਵਿੱਚ ਭੱਜ ਗਈ।
ਜਦੋਂ ਜੰਗਲਾਂ ਵਿੱਚ ਭੱਜ ਗਈ ਅਤੇ ਜੋ ਬਾਬਾ ਸੱਚਨ ਸਾਹਿਬ ਜੀ ਸੀ, ਉਹ ਸੇਵਾ ਕਰਦੇ ਸਨ ਲੱਕੜਾਂ ਦੀ।
ਲੱਕੜਾਂ ਦੀ। ਹਾਂਜੀ।
ਅਤੇ ਜਦੋਂ ਸੇਵਾ ਕਰਦੇ ਸਨ, ਉਹ ਬਾਬਾ ਜੀ ਇੱਕ ਦਿਨ ਗਏ ਸੇਵਾ ਕਰਨ, ਲੱਕੜਾਂ ਲੈਣ, ਅਤੇ ਉਹ ਝੱਲੀ ਰਾਣੀ ਉੱਧਰੋਂ ਆਈ ਸੀ ਅਤੇ ਬਾਬਾ ਜੀ ਸੇਵਾ ਕਰਦੇ ਹੋਏ ਲੱਕੜੀ
ਹਾਂਜੀ, ਲੱਕੜਾਂ ਲੈਣਾ ਜੰਗਲ ਵਿੱਚ। ਹਾਂਜੀ ਹਾਂਜੀ ਹਾਂ, ਉਹਨਾਂ
ਖਿਲਾਰਦੇ ਸੀ, ਲੱਕੜਾਂ ਖਿਲਾਰਦੇ ਸੀ।
ਉਹਨਾਂ ਨਾਲ ਕੁੱਟਮਾਰ ਕੀਤੀ ਉਹਨਾਂ ਨੇ।
ਹਾਂਜੀ। ਨਾ, ਲੱਕੜਾਂ ਖਿਲਾਰਦੇ ਸੀ।
ਅੱਛਾ।
ਅਤੇ ਲੱਕੜਾਂ ਜਦੋਂ ਖਰਾ ਖਿਲਾਰਦੇ ਸੀ ਅਤੇ ਬਾਬਾ ਜੀ ਫਿਰ ਬੜੇ ਦੁਖੀ ਹੋਏ। ਜਦੋਂ ਗੁਰੂ ਅਮਰਦਾਸ ਜੀ ਕੋਲ ਗਏ ਅਤੇ ਉਹ ਕਹਿੰਦੇ, ਬਾਬਾ ਜੀ, ਜਿਹੜੀ ਰਾਣੀ ਹੈ ਸਾਨੂੰ ਬੜਾ ਤੰਗ ਕਰਦੀ, ਸੇਵਾ ਕਰਨ ਨਹੀਂ ਦਿੰਦੀ। ਅਤੇ ਉਹ ਬਾਬਾ ਕਹਿੰਦੇ ਜੋੜਾ ਸਾਹਿਬ ਦਿੱਤਾ। ਅਤੇ ਜਦੋਂ ਜੋੜਾ ਸਾਹਿਬ ਜਦੋਂ ਲੈ ਕੇ ਗਏ ਅਤੇ ਕਹਿੰਦੇ ਜਦੋਂ ਰਾਣੀ ਆ ਗਈ, ਉਦੋਂ ਮੱਥੇ ਨਾਲ ਛੁਹਾ ਦਿਓ।
ਜਦੋਂ ਫਿਰ ਗਏ, ਉੱਥੇ ਜਾ ਕੇ ਉੱਤੇ ਰੱਖਤਾ ਦਰਖਤ ਦੇ ਉੱਤੇ ਉੱਚੀ ਟਾਹਣੀ 'ਤੇ।
ਹਾਂਜੀ।
ਅਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਰਾਣੀ ਆਊਗੀ ਮੱਥੇ ਨਾਲ ਛੁਹਾ ਦਿਓ। ਅਤੇ ਜਦੋਂ ਫਿਰ ਰਾਣੀ ਆਈ, ਮੱਥੇ ਨਾਲ ਛੁਹਾਤਾ, ਭੱਜੀ ਗਈ, ਭੱਜੀ ਆਈ ਅਤੇ ਛੁਹਾਤਾ ਬਾਬਾ ਜੀ ਨੇ, ਅਤੇ ਉਹ ਰਾਣੀ ਦੀ ਚੱਲ ਠੀਕ ਹੋ ਗਈ। ਅਤੇ ਉਹਦਾ ਤਨ ਪਾਟਿਆ ਹੋਇਆ ਸੀ, ਤਨ ਬਾਬਾ ਜੀ ਕੋਲ ਇੱਕ ਕੱਪੜਾ ਸੀ ਜੋ ਆਪਾਂ ਰੁਮਾ ਰੁਮਾਲਾ ਸਾਹਿਬ ਕਹਿ ਦਿੰਦੇ ਹਾਂ, ਉਹਦੇ ਨਾਲ ਢੱਕਤਾ। ਅਤੇ ਉਸ ਤੋਂ ਬਾਅਦ ਬਾਬਾ ਜੀ ਸੱਚਨ ਸੱਚ ਜੀ ਅਤੇ ਰਾਣੀ ਲੱਕੜਾਂ ਇਕੱਠੀਆਂ ਕਰਕੇ ਦੁਬਾਰਾ ਅਤੇ ਵਾਪਸ ਦਰਬਾਰ ਸਾਹਿਬ ਨੂੰ ਜਾ ਰਹੇ ਸਨ ਅਤੇ ਬਾਬਾ ਜੀ ਬੈਠੇ ਸਨ। ਬਾਬਾ ਕਹਿੰਦੇ ਕਿੰਨੀ ਜੋੜੀ ਫੱਬੀ ਫੱਬੀ ਹੈ। ਅਤੇ ਉਸ ਤੋਂ ਬਾਅਦ ਬਾਬਾ ਕਹਿੰਦੇ ਇੰਨੀ ਜੋੜੀ ਫੱਬੀ ਹੈ ਜੀ।
ਹਾਂਜੀ।
ਅਤੇ ਉਸ ਤੋਂ ਬਾਅਦ ਕਹਿੰਦੇ ਇਹਨਾਂ ਦੀ ਤੁ ਤੁਹਾਨੂੰ ਘਰੇ ਲੈ ਕੇ ਜਾਣਾ ਪਏਗਾ। ਅਤੇ ਬਾਬਾ ਜੀ ਕਹਿ ਬਾਬਾ ਸੱਚਨ ਸਾਹਿਬ ਜੀ ਕਹਿੰਦੇ ਸਾ ਮੇਰੀ ਮੈਂ ਇੱਕ ਪਤਨੀ ਹੈ, ਉਹ ਸਾਡਾ ਵਿਆਹ ਹੋਇਆ।
ਹਾਂਜੀ। ਹਾਂਜੀ।
ਅਤੇ ਬਾਬਾ ਜੀ ਕਹਿੰਦੇ ਸਾਡੇ ਘਰ ਦੇ ਲੜਨਗੇ। ਅਤੇ ਫਿਰ ਜਦੋਂ ਬਾਬਾ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਤੂੰ ਲੈ ਕੇ ਜਾ, ਕੁ ਕੁਛ ਨਹੀਂ ਹੁੰਦਾ। ਜੋ ਘਰੇ ਲੈ ਕੇ ਗਈ ਅਤੇ ਬਹੁਤ ਵਧੀਆ ਉਹਦਾ ਘਰ ਪਰਿਵਾਰ ਹੋਰ ਜੁੜ ਗਿਆ।
ਹਾਂਜੀ।
ਵਾਹਿ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਫਤਿਹ। ਸਾਨੂੰ ਉਹਨਾਂ ਦੇ ਬਾਬਾ ਜੀ ਦੇ ਸੱਚਨ ਸਿੰਘ ਸੱਚ ਜੀ ਦੇ ਪਰਿਵਾਰ ਨਾਲ ਵੀ ਮਿਲਾਤਾ ਸੀ ਤੇ ਸਾਨੂੰ ਹੋਰ ਸੰਗਤਾਂ ਨਾਲ ਵੀ ਰੂਬਰੂ ਕਰਤਾ। ਸਾਨੂੰ ਸੈਦੇਵਾਲ ਦੇ ਸਾਰੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਦੇਤੀ ਆ। ਤੇ ਕਿਸੇ ਨੇ ਵੀ ਸੇਵਾ ਭਾਵਨਾ ਨਾਲ ਜੇ ਕੋਈ ਵੀ ਆਵੇ ਨਾ ਇੱਥੇ, ਸੇਵਨਾ ਹਰੇਕ ਸਰਦਾ ਪੂਰੀ ਹੁੰਦੀ ਆ। ਅਸੀਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਆਇਆ ਕਰੋ, ਇੱਥੇ ਦੁੱਖ ਕੱਟੇ ਜਾਂਦੇ ਆ। ਵਾਹਿਗੁਰੂ ਖਾਲਸਾ ਵੀ ਫਤਿਹ ਜੀ।